ਕਰੋੜਾਂ ਰੁਪਏ ਦੀ ice ਡਰੱਗਸ ਦੇ ਨਾਲ STF ਦੀ ਟੀਮ ਨੇ ਜਲਾਲਾਬਾਦ ਸ਼ਹਿਰ ਦੇ ਵਿੱਚੋਂ ਇੱਕ ਨਸ਼ਾ ਤਸਕਰ ਨੂੰ ਕੀਤਾ ਕਾਬੂ, ਮਾਮਲਾ ਦਰਜ। ਜਾਣਕਾਰੀ ਮੁਤਾਬਕ ਅੱਜ ਦਿਨ ਇਤਵਾਰ ਦੁਪਹਿਰ 3 ਵਜੇ ਦੇ ਕਰੀਬ STF ਦੇ ਜਾਂਚ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਵੱਲੋਂ ਰਾਜਸਥਾਨ ਦੇ ਕੋਟਾ ਬੂੰਦੀ ਵਿਖੇ ਨਾਈ ਦਾ ਕੰਮ ਕਰਨ ਵਾਲੇ ਅਤੇ ਜ਼ਿਲ੍ਹਾ ਫਾਜ਼ਿਲਕਾ ਦੇ ਥਾਣਾ ਅਮੀਰ ਖਾਸ ਦੇ ਪਿੰਡ ਘੁੱਲਾ ਦਾ ਰਹਿਣ ਵਾਲੇ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 200 ਗ੍ਰਾਮ ice ਡਰੱਗਸ ਬਰਾਮਦ ਹੋਈ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਨਸ਼ਾ ਤਸਕਰ ਨੂੰ ਕਾਬੂ ਕਰਨ ਤੋਂ ਬਾਅਦ ਇਸ ਦੇ ਖਿਲਾਫ ਮਾਮਲਾ ਦਰਜ ਕਰ ਇਸ ਨੂੰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੋਂ ਅਦਾਲਤ ਦੇ ਵੱਲੋਂ ਇਸ ਦਾ 2 ਦਿਨ ਦਾ ਰਿਮਾਂਡ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਹੁਣ ਜਾਂਚ ਦੇ ਦੌਰਾਨ ਇਸ ਚੀਜ਼ ਦਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਸ਼ਖਸ ice ਡਰੱਗਸ ਕਿੱਥੋਂ ਲੈ ਕੇ ਆਇਆ ਸੀ ਅਤੇ ਅੱਗੇ ਇਸ ਦੇ ਵੱਲੋਂ ਕਿੱਥੇ ਸਪਲਾਈ ਕੀਤੀ ਜਾਣੀ ਹੈ। ਹਾਲਾਂਕਿ ਜਾਂਚ ਅਧਿਕਾਰੀਆਂ ਨੇ ਇਹ ਗੱਲ ਵੀ ਦੱਸੀ ਹੈ ਕਿ ice ਡਰੱਗਸ ਹੈਰੋਇਨ ਦੇ ਨਾਲੋਂ ਕਾਫੀ ਘਾਤਕ ਹੁੰਦੀ ਹੈ ਅਤੇ ਇਸ ਦੀ ਕੀਮਤ ਵੀ ਹੈਰੋਇਨ ਦੇ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀ ਹੈ। ਇਹ ਆਈ ਡਰੱਗਸ ਕਰੋੜਾਂ ਰੁਪਏ ਦੀ ਕੀਮਤ ਦੀ ਹੈ ਅਤੇ ਪਹਿਲੀ ਵਾਰ ਜਲਾਲਾਬਾਦ ਇਲਾਕੇ ਦੇ ਵਿੱਚ ice ਡਰੱਗਸ ਦੇ ਨਾਲ STF ਨੇ ਕਿਸੇ ਸ਼ਖਸ ਨੂੰ ਕਾਬੂ ਕੀਤਾ ਹੈ। ਫਿਲਹਾਲ ਕਾਬੂ ਕੀਤੇ ਗਏ ਇਸ ਨਸ਼ਾ ਤਸਕਰ ਨੂੰ ਅਦਾਲਤ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਪੁਲਿਸ ਹੁਣ ਇਸ ਮੁਲਜ਼ਮ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰੇਗੀ ਕਿ ਇਹ ਡਰੱਗਸ ਦੀ ਖੇਪ ਕਿੱਥੋਂ ਲੈ ਕੇ ਆਇਆ ਸੀ ਅਤੇ ਅੱਗੇ ਇਸ ਨੇ ਕਿੱਥੇ ਸਪਲਾਈ ਕਰਨੀ ਹੈ ਅਤੇ ਇਸ ਦੇ ਨਾਲ ਹੋਰ ਕੌਣ-ਕੌਣ ਲੋਕ ਇਸ ਕੰਮ ਦੇ ਵਿੱਚ ਇਸ ਮੁਲਜ਼ਮ ਦੇ ਨਾਲ ਸ਼ਾਮਲ ਹਨ।
ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਇੱਕ ਸ਼ਖਸ ਗ੍ਰਿਫਤਾਰ ਕੀਤਾ, ਕਿਸ ਮਾਮਲੇ 'ਚ ਕੀਤਾ ਜੀ?
ਇਹਦੇ ਕੋਲੋਂ ਜੀ 200 ਗ੍ਰਾਮ ice ਡਰੱਗ ਬਰਾਮਦ ਕੀਤੀ ਗਈ ਹੈ ਜੀ। ਤੇ ਇਹਦਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਜੀ। ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਜੋ ਵੀ ਗੱਲ ਸਾਹਮਣੇ ਆਊਗੀ, ਦੇਖਦੇ ਹਾਂ ਵੀ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿੱਧਰ ਲੈ ਕੇ ਜਾਂਦਾ।
ਤੇ ਸਰ, ਕਾਬੂ ਕਿੱਥੋਂ ਕੀਤਾ ਜੀ ਇਹਨੂੰ?
ਇਹ ਜਲਾਲਾਬਾਦ ਸਿਟੀ ਚੋਂ ਜੀ।
ਤੇ ਇਹ ਸਰ ਕਿੱਥੋਂ ਦਾ ਰਹਿਣ ਵਾਲਾ ਹੈਗਾ ਬੰਦਾ?
ਇਹ ਘੁੱਲਾ ਪਿੰਡ ਆ ਜੀ, ਅਮੀਰ ਖਾਸ ਥਾਣੇ 'ਚ ਪਿੰਡ ਪੈਂਦਾ ਇਹ ਜੀ। ਉੱਥੋਂ ਦਾ ਹੈ।
ਤੇ ਸਰ, ਪਹਿਲਾਂ ਵੀ ਕੋਈ ਇਹ ਇਸ ਤਰ੍ਹਾਂ ਦਾ ਕੰਮ ਕਰਦਾ ਸੀ ਕਿ ਪਹਿਲੀ ਵਾਰੀ ਹੈ?
ਇਹ ਸਾਡੇ ਇਹਦੇ ਤੇ ਫਸਟ ਮੁਕੱਦਮਾ ਦਰਜ ਹੋਇਆ ਇਹ ਆਈਸ ਦਾ। ਇਹ ਬਾਕੀ ਸਲੂਨ ਦਾ ਕੰਮ ਕਰਦਾ ਸੀ, ਕੋਟਾ ਬੂੰਦੀ ਵੱਲੇ ਹੋਰ ਇਹ ਦੱਸ ਰਿਹਾ, ਰਾਜਸਥਾਨ 'ਚ ਜੀ।
ਸਰ, ਇਹ ਥੋੜਾ ਜਿਹਾ ਦੱਸੋਗੇ ਕੀ ਫਰਕ ਹੁੰਦਾ ਹੈ ਹੈਰੋਇਨ ਅਤੇ ice ਡਰੱਗਸ ਦੇ ਵਿੱਚ?
ਇਹਦਾ ਅੱਡੋ ਅੱਡੀ ਸਾਲਟ ਆ ਜੀ, ਇਹਦੇ ਵਿੱਚ ਕਾਫੀ ਜ਼ਿਆਦਾ ਹੈਰੋਇਨ ਨਾਲੋਂ ਵੀ ਕਾਫੀ ਮਾਤਰਾ 'ਚ ਜ਼ਿਆਦਾ ਜਿਹੜਾ ਨਸ਼ਾ ਵਗੈਰਾ ਹੁੰਦਾ ਇਹਦੇ 'ਚ, ਕਾਫੀ ਤੇਜ਼ ਹੁੰਦੇ ਆ। ਉਹਦੇ ਨਾਲੋਂ ਕੋਸਟਲੀ ਵੀ ਇਹ ਮਹਿੰਗੀ ਹੁੰਦੀ ਹੈ ਉਹਦੀ ਕੀਮਤ ਨਾਲੋਂ।
ਤੇ ਕਿੰਨੀ ਬਰਾਮਦਗੀ ਹੋਈ ਹੈ ਇਹਦੇ ਤੋਂ?
ਇਹਦੇ 200 ਗ੍ਰਾਮ ਹੋਈ ਹੈ ਜੀ।
ਤੇ ਸਰ, ਕੋਈ ਅੰਦਾਜ਼ਾ ਹੈ ਕਿੰਨੇ ਕੁ ਦੀ ਇਹ ਹੋਊਗੀ ਕੀਮਤ ਦੇ ਅਕੋਰਡਿੰਗ?
ਇਹ ਘੱਟੋ ਘੱਟ ਕੋਈ ਵੀ ਲੱਖਾਂ ਰੁਪਏ, ਕਰੋੜਾਂ 'ਚ ਇਹਦੀ ਕੀਮਤ ਹੈ।
ਸਰ, ਇਹ ਤੋਂ ਪਹਿਲਾਂ ice ਡਰੱਗਸ ਦਾ ਕੋਈ STF ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੋਵੇ?
ਹਾਂਜੀ, ਸਾਡੇ ਜਿਹੜਾ STF wing ਲੁਧਿਆਣੇ ਵੱਲੋਂ ਮਾਮਲੇ ਦਰਜ ਕੀਤੇ ਗਏ ਪਹਿਲਾਂ ਵੀ। ਬਾਕੀ ਸਾਡਾ ਇਸ ਫਿਰੋਜ਼ਪੁਰ ਰੇਂਜ ਵੱਲੋਂ ਪਹਿਲਾਂ ਕੀਤਾ ਗਿਆ।
ਪਹਿਲਾ ਮਾਮਲਾ। ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਸਰ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ, ਇਨਵੈਸਟੀਗੇਸ਼ਨ ਜੋ ਵੀ ਅੱਗੇ।